ਸਾਰੇ ਹੀ ਪੱਤਰਕਾਰ ਬੰਦੂ ਸਾਹਿਬਾਨ ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਨਾਲ ਸੰਬੰਧਤ ਸਾਰੇ ਹੀ ਡੈਮੋਕਰੈtic ਸਿਸਟਮ ਦਾ ਚੌਥਾ ਸਿੱਤਮ ਜਿਸ ਨੂੰ ਪੱਤਰਕਾਰਤਾ ਕਹਿੰਦੇ ਆ ਸਾਰੇ ਪੱਤਰਕਾਰ ਬੰਦੂ ਸਾਹਿਬਾਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਕਿ ਮੈਂ ਇੱਕ ਬੇਨਤੀ ਜਿਹੜੀ ਆ ਉਹ ਕੱਲ ਤੁਹਾਨੂੰ ਕੀਤੀ ਸੀ ਕਿ ਅੱਜ 1 ਵਜੇ ਤੁਹਾਡੇ ਸਾਰਿਆਂ ਨਾਲ ਕੁਝ ਗੱਲਾਂ ਜਿਹੜੀਆਂ ਵਾ ਉਹ ਸਾਂਝੀਆਂ ਕਰਨੀਆਂ ਸੀਗੀਆਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਮੈਨੂੰ ਪਤਾ ਤੁਹਾਡਾ ਵੀ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ ਲੇਕਿਨ ਫਿਰ ਵੀ ਕਿਉਂਕਿ ਤੁਹਾਡੇ ਨਾਲ ਮੇਰਾ ਇੱਕ ਤਰ੍ਹਾਂ ਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਜਿਹੜਾ ਪਿਆਰ ਆ ਉਹ ਸਾਰਿਆਂ ਨਾਲ ਮੇਰਾ ਹੈ ਔਰ ਇਸੇ ਪਿਆਰ ਦੇ ਬੱਜੇ ਹੋਏ ਜਿਹੜੇ ਆ ਉਹ ਅੱਜ ਤੁਸੀਂ ਇੱਥੇ ਆਏ ਹੋ ਤਾਂ ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ ਦੂਸਰਾ ਅੱਜ ਦੀ ਇਹ ਵਿਸ਼ੇਸ਼ ਪੱਤਰਕਾਰਤਾ ਜਿਹੜੀ ਆ ਪ੍ਰੈਸ ਮੀਟਿੰਗ ਜਿਸ ਨੂੰ ਆਪਾਂ ਕਰਨੇ ਫਸਟ ਆਫ ਆਲ ਕਿ ਮਾਨਯੋਗ ਸਾਡੇ ਦੇਸ਼ ਦੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਆਲ ਸਾਹਿਬ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੇ ਅੰਦਰ ਇੱਕ ਐਜੂਕੇਸ਼ਨ ਪਾਲਿਸੀ ਜਿਹੜੀ ਆ ਉਹਦੇ ਚ ਬੜੀ ਵੱਡੀ ਕ੍ਰਾਂਤੀ ਲਿਆਂਦੀ ਆ ਅਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਮਨੀਸ਼ ਸੋਧਿਆ ਸਾਹਿਬ ਅਤੇ ਪੰਜਾਬ ਦੇ ਸਾਰੇ ਹੀ ਫਿਰਕਿਆਂ ਦੇ ਹਰਮਨ ਪਿਆਰੇ ਪੰਜਾਬ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਉਹਨਾਂ ਦੇ ਨਾਲ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਨ ਮਨਿਸਟਰ ਸ਼੍ਰੀ ਅਮਨ ਅਰੋੜਾ ਜੀ ਔਰ ਅਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਪਿਛਲੇ ਦਿਨੀ ਬਸਟ ਦੇ ਵਿੱਚੋਂ ਲਗਭਗ 10637 ਬੋਡਾਂ ਦੇ ਵਿਜੇ ਬਣਾ ਕੇ ਫਿਰ ਦਾਨ ਸਭਾ ਚ ਭੇਜਿਆ ਪੰਜਾਬ ਸਰਕਾਰ ਨੇ ਉਹਨੂੰ ਰਿਕਵਰਨ ਮੰਤਰੀਪਲੇ ਲੁਧਾਨੇ ਦਾ ਮਾਣ ਵਧਿਆ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੰਜੀਵ अरोड़ा ਜੀ ਸਾਰੇ ਹੀ ਸਤਿਕਾਰਯੋਗ ਐਮਐਲਏ ਸਹਿਬਾਨ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਪੰਜਾਬ ਦੀ ਸਭ ਤੋਂ ਵੱਧ ਪਾਪੂਲੇਸ਼ਨ ਜਿਸ ਨੂੰ ਆਪਾਂ ਦਲਿਤ ਸਮਾਜ ਦੀ ਕਹਿੰਦੇ ਆ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਪ੍ਰਤੀਨਿਧਤਾ ਜਿਹੜੀ ਆ ਉਹ ਕਰਵਾਉਣ ਵਾਸਤੇ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਜਿਹੜਾ ਵਾ ਉਹ ਮੈਨੂੰ ਬੁਲਾਇਆ ਵਾ ਤਾਂ ਮੈਂ ਸਾਰੀ ਦੀ ਸਾਰੀ ਹਾਈ ਕਮਾਂਡ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹਨਾ ਵਾ ਕਿ ਜਿਹੜਾ ਮਾਣਯੋਗ ਮੁੱਖ ਮੰਤਰੀ ਸਰਦਾਰ ਪ੍ਰਭਜ ਸਿੰਘ ਜੀ ਮਾਣ ਸਾਹਿਬ ਨੇ ਮੇਰੇ ਤੇ ਯਕੀਨ ਕੀਤਾ ਵਾ ਪਾਰਟੀ ਨੇ ਆਸ਼ੀਰਵਾਦ ਦਿੱਤਾ ਵਾ ਔਰ ਮੈਨੂੰ ਪੰਜਾਬ ਦਾ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਬਣਾਇਆ ਵਾ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਉਥੇ ਮੈਂ ਨਾਲ ਦੀ ਨਾਲ ਇਹ ਵੀ ਉਹਨਾਂ ਨੂੰ ਯਕੀਨ ਦਿਵਾਣਾ ਵਾ ਕਿ 2027 ਦੇ ਜਿਹੜੇ ਇਲੈਕਸ਼ਨ ਆਉਣ ਜਾ ਰਹੇ ਨੇ ਉਹਦੇ ਚ ਆਮ ਆਦਲ ਪਾਰਟੀ ਅਤੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ 2027 ਚ ਦੁਆਰਾ ਫਿਰ ਵਿਜੇ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵਾ ਉਹਨੂੰ ਬਣਾਉਣ ਦਾ ਕੰਮ ਕਰਾਂਗਾ ਔਰ ਵਿਸ਼ੇਸ਼ ਤੌਰ ਤੇ ਮੈਂ ਜਿਹੜੀ ਦਲਿਤ ਸਮਾਜ ਦੀਆਂ ਸਮੱਸਿਆਵਾਂ ਦੀ ਗੱਲ ਵਾ ਮੇਰਾ ਜੀਵਨ ਜਿਹੜਾ ਵਾ ਲਗਭਗ 45 ਸਾਲ ਜਿਹੜੇ ਨੇ ਉਹ ਮੈਂ ਆਪਣੇ ਜੀਵਨ ਦੇ ਅੰਦਰ ਦਲਿਤ ਸਮਾਜ ਦੇ ਉਥਾਨ ਲਈ ਲਾਇਆ ਚਾਹੇ ਉਹਨਾਂ ਦੀਆਂ ਧਾਰਮਿਕ ਮੰਗਾਂ ਵਾਂ ਚਾਹੇ ਉਹ ਸਮਾਜਿਕ ਮੰਗਾਂ ਵਾਂ ਚਾਹੇ ਉਹ ਐਜੂਕੇਸ਼ਨ ਨਾਲ ਸੰਬੰਧਿਤ ਪ੍ਰੋਬਲਮਸ ਨੇ ਚਾਹੇ ਉਹ ਆਰਥਿਕ ਹਾਲਤਾਂ ਚਾਹੇ ਉਹ ਮਜ਼ਦਮਾਂ ਦੀਆਂ ਸਮੱਸਿਆਵਾਂ ਨੇ ਬਹੁਤ ਸਾਰੇ ਇਸ਼ੂਜ਼ ਨੇ ਉਹਨਾਂ ਸਾਰੇ ਇਸ਼ੂਆਂ ਦੇ ਹਮੇਸ਼ਾ ਹੀ ਮੈਂ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਊਗਾ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੋਊਗਾ ਕਿ ਹਮੇਸ਼ਾ ਹੀ ਮੈਂ ਤਤਪਰੀਆ ਰਿਹਾ ਵਾਂ ਕਿ ਦਲਿਤ ਸਮਾਜ ਦਾ ਜਿਹੜਾ ਕਿਸੇ ਵੀ ਐਂਗਲ ਤੋਂ ਮਾਨ ਸਨਮਾਨ ਚ ਜਿਹੜੀ ਕਮੀ ਆ ਉਹ ਮੇਰੇ ਹੁੰਦੇ ਨਾ ਰਵੇ ਇਸ ਵਾਸਤੇ ਮੈਂ ਹਮੇਸ਼ਾ ਉਹਨਾਂ ਦੇ ਮਾਨ ਸਨਮਾਨ ਦੀ ਜਿਹੜੀ ਲੜਾਈ ਆ ਉਹ ਲੜਦਾ ਰਿਹਾ ਵਾਂ ਹੁਣ ਵੀ ਮੈਂ ਬਹੁਤ ਜਲਦ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਮ ਤੋਂ ਇਹ ਦੱਸਣਾ ਚਾਹੁੰਦਾ ਕਿ ਬੜੀ ਜਲਦੀ ਮੈਂ ਪੰਜਾਬ ਦਾ ਜਿਹੜਾ ਟੂਰ ਆ ਉਹ ਕਰਨ ਜਾ ਰਿਹਾ ਵਾਂ ਕਿਉਂਕਿ ਤੁਸੀਂ ਇੱਕ ਮੇਰੀ ਆਵਾਜ਼ ਆ ਸਾਡੀ ਆਵਾਜ਼ ਆ ਤੁਹਾਡੇ ਮਾਧੋਂ ਤੋਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਮੇਰਾ ਮੈਸੇਜ ਜਿਹੜਾ ਇਹ ਕਨਵੇ ਹੋਣਾ ਵਾ ਕਿ ਮੈਂ ਬੜੀ ਜਲਦੀ ਪੰਜਾਬ ਦਾ ਟੂਰ ਜਿਹੜਾ ਵਾ ਉਹ ਐਲਾਨ ਜਾਣਿਆ ਹਰ ਪਿੰਡ 'ਚ ਜਾਊਗਾ ਹਰ ਸ਼ਹਿਰ 'ਚ ਜਾਊਗਾ ਹਰ ਉਸ ਗਰੀਬ ਦੇ ਘਰ ਜਾਊਗਾ ਜਿਹਨੂੰ ਲੱਗਦਾ ਮੇਰੀ ਲੋੜ ਆ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ 18 ਮਹੀਨੇ ਦੇ ਅੰਦਰ ਦਲਿਤ ਸਮਾਜ ਜਿਹੜਾ ਵਾ ਉਹ ਆਪਣੇ ਆਪ ਨੂੰ ਇੱਕ ਪ੍ਰਾਊਡ ਫੀਲ ਕਰੇ ਕਿ ਜੱਦੇ ਵਿਜੇ ਦਾਨਵ ਜੀ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਬਣੇ ਨੇ ਹਰ ਤਰ੍ਹਾਂ ਦਾ ਉਹਨਾਂ ਨੂੰ ਸਕੂਨ ਜਿਹੜਾ ਵਾ ਉਹ ਪ੍ਰਾਪਤ ਹੋਇਆ ਵਾ ਤੇ ਇਸ ਆਸ ਦੇ ਨਾਲ ਕਿ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਮੈਂ ਸਾਰੇ ਹੀ ਪੱਤਰਕਾਰ ਬੰਦੂ ਸਹਿਬਾਨ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਉਥੇ ਦੁਬਾਰਾ ਫਿਰ ਮੌਜੂਦਾ ਸਰਕਾਰ ਜਿਹੜੀ ਆ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਮਨੀਸ਼ ਸੋਦੀਆ ਸਾਹਿਬ ਕੇਜਰੀਅਲ ਸਾਹਿਬ ਅਮਨ ਅਰੋੜਾ ਜੀ ਸੰਜੀਵ ਅਰੋੜਾ ਜੀ ਤਮਾਮ ਸਾਰੀ ਸਰਕਾਰ ਤਮਾਮ ਸਾਰੀ ਪਾਰਟੀ ਜਿਹੜੀ ਆ ਉਹਨਾਂ ਦਾ ਬਹੁਤ ਬਹੁਤ ਜਿੱਤੇ ਧੰਨਵਾਦ ਕਰਦਾ ਉਥੇ ਨਾਲ ਦੀ ਨਾਲ ਵਾਂਸ ਅਗੇਨ ਦੁਬਾਰਾ ਫਿਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਣਾ ਵਾ ਕਿ ਜਿਹੜੀਆਂ ਇਲੈਕਸ਼ਨ 2027 ਨੂੰ ਆਉਣ ਜਾ ਰਹੀਆਂ ਵਾ ਉਹਦੇ ਚ ਦੁਬਾਰਾ ਪਾਰਟੀ ਨੂੰ ਜੁਤਾਨ ਦਾ ਕੰਮ ਕਰਾਂਗਾ ਅਤੇ ਪੰਜਾਬ ਦੀ ਬਾਗ ਡੋਰ ਜਿਹੜੀ ਆ ਬਤਾਰੇ ਮੁੱਖ ਮੰਤਰੀ ਮਾਨ ਸਰ ਨੂੰ ਦਿਵਾਨ ਦਾ ਕੰਮ ਕਰਾਂਗਾ ਧੰਨ ਸਰ ਇਹ ਜਿਹੜੇ ਸਰਕਾਰ ਤੱਕ ਪਹੁੰਚ ਨਹੀਂ ਹੈ ਗਿਆ ਕਈ ਵਾਰ ਨਾ ਉਹ ਸਰਕਾਰ ਤੱਕ ਪਹੁੰਚ ਕਰ ਸਕਦੇ ਨੇ ਹੁਣ ਤੁਹਾਨੂੰ ਜਿਹੜਾ ਚੇਅਰਮੈਨ ਲਾਇਆ ਤੁਸੀਂ ਉਹਨਾਂ ਤੱਕ ਵੀ ਪਹੁੰਚ ਕਰੇ ਵੀ ਉਹ ਉਹਦੇ ਬਾਰੇ ਕੀ ਕਹਿਣਾ ਜੀ ਮੈਂ ਬਹੁਤ ਅੱਛਾ ਤੁਹਾਡਾ ਸਵਾਲ ਆ ਮੈਂ ਥੈਂਕ ਯੂ ਕਰਦਾ ਤੁਹਾਡਾ ਮੈਨੂੰ ਪਤਾ ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ 45 ਸਾਲ ਚੋਂ ਸਮਾਜ ਦੇ ਵਿੱਚ ਵਿਚਰੇ ਆ ਸਮਾਜ ਦੇ ਹਰ ਸੈਕਟਰ ਨਾਲ ਕੰਮ ਕਰਕੇ ਦੇਖਿਆ ਵਾ ਜਿੱਥੇ ਵੀ ਉਹਨਾਂ ਦੇ ਸਵਾਲ ਹੋਣਗੇ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ ਪਰ ਦੇ ਆਧਾਰ ਤੇ ਤਾਂ ਮੈਂ ਖੁਦ ਜਾਵਾਂਗਾ ਔਰ ਜੇ ਮੈਨੂੰ ਲੱਗੂਗਾ ਇਸ ਨੂੰ ਪੰਜਾਬ ਸਰਕਾਰ ਦੇ ਨੋਟਿਸ 'ਚ ਲਿਆਉਣ ਦੀ ਲੋੜ ਆ ਮਾਨਯੋਗ ਸੀਐਮ ਸਾਹ ਦੇ ਨੋਟਿਸ 'ਚ ਲਿਆਉਣ ਦੀ ਲੋੜ ਆ ਤਾਂ ਪੂਰੀ ਦੀ ਪੂਰੀ ਉਹਨਾਂ ਦੀ ਸਮੱਸਿਆ ਸੁਣ ਕੇ ਉਹਨਾਂ ਨਾਲ ਲੈ ਕੇ ਸੀਐਮ ਸਾਹ ਨਾਲ ਮੀਟਿੰਗ ਕਰਕੇ ਉਹਦਾ ਨਿਵਾਰਣ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਕਰਾਉਣ ਦਾ ਯਤਨ ਕਰਾਂਗਾ ਸਾਹਿਬ ਸਾਡੀ ਸਰਕਾਰ ਨੇ ਕਹਿੰਦੀ ਸੀ ਉਹ ਮੁੱਖ ਮੰਤਰੀ ਦਲੀਤ ਬਣਾ ਅੱਜ ਸਿਰਫ 18 ਮਹੀਨੇ ਲੰਘ ਚੁੱਕੇ ਨੇ ਤੁਹਾਨੂੰ ਲੱਗਦਾ ਕਿ ਹੁਣ ਅਪਾਤਿਨਵਾ ਆਵਾਜ਼ ਕਰ ਤੁਹਾਨੂੰ ਚੇਅਰਮੈਨ ਹੀ ਦਿੱਤੀ ਹੈ ਇਸ ਚੀਜ਼ ਨੂੰ ਕਿਸੇ ਉੱਤੇ ਕੁਐਸਚਨ ਰੱਖੋ ਦੇਖੋ ਇਹ ਮਾਮਲਾ ਜਿਹੜਾ ਮੇਰੇ ਨਾਲ ਸੰਬੰਧਤ ਨਹੀਂ ਹੈ ਔਰ ਮੈਂ ਸੋਚ ਰੱਖਦਾ ਹਾਂ ਕਿ ਇਹ ਫੈਸਲਾ ਜਿਹੜਾ ਵਾ ਕੋਈ ਕਿਉਂਕਿ ਹਾਈ ਕਮਾਂਡ ਦਾ ਕੰਮ ਵਾ ਇਹ ਫੈਸਲਾ ਜਿਹੜਾ ਵਾ ਮਾਨਯੋਗ ਸਾਡੇ ਕੇਜਰੀਅਲ ਸਾਹਿਬ ਨੇ ਜਾਂ ਮਾਨਦੋ ਸੀਐਮ ਸਾਹਿਬ ਨੇ ਲੈਣਾ ਵਾ ਤੇ ਹੋ ਸਕਦਾ ਜਦੋਂ ਜਿਨ੍ਹਾਂ ਦਿਨਾਂ ਚ ਤੁਹਾਡੀ ਮੁਲਾਕਾਤ ਉਹਨਾਂ ਨਾਲ ਹੋਵੇ ਤੁਸੀਂ ਇਹ ਕੁਐਸਚਨ ਉਹਨਾਂ ਨਾਲ ਕਰ ਸਕਦੇ ਆਂ ਮੈਂ ਪਹਿਲ ਦੇ ਆਧਾਰ ਤੇ ਸਭ ਤੋਂ ਜ਼ਿਆਦਾ ਮੈਨੂੰ ਜੋ ਪਿਛਲੇ ਦਿਨੀ ਸਾਡੇ ਬੱਚੇ ਜਿਹੜੇ ਖਾਸ ਤੌਰ ਤੇ ਦਲਿਤ ਸਮਾਜ ਦੇ ਬੱਚੇ ਆ ਉਹਨਾਂ ਦੀਆਂ ਬਹੁਤ ਸਾਰੀਆਂ ਮੈਂ ਇਹਨਾਂ ਦਿਨਾਂ ਦੇ ਚ ਜਦੋਂ ਰਿਜ਼ਲਟ ਆਏ ਨੇ ਤਾਂ ਮੈਂ ਬਹੁਤ ਸਾਰੀਆਂ ਯੂਨੀਵਰਸਟੀਆਂ ਬਹੁਤ ਸਾਰੇ ਕਾਲਜਸ ਤੇ ਸਕੂਲਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਨੂੰ ਲੈ ਕੇ ਬਹੁਤ ਸਮੱਸਿਆਵਾਂ ਨੂੰ ਮੈਂ ਨਜ਼ਦੀਕ ਤੋਂ ਦੇਖਿਆ ਵਾ ਉਸ ਤੋਂ ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਉਹਨਾਂ ਦੇ ਵਜੀਫੇ ਨੂੰ ਲੈ ਕੇ ਦੇਖਿਆ ਵਾ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਖਾਸ ਤੌਰ ਤੇ ਮਾਨਨ ਸਨਮਾਨ ਦੀ ਲੜਾਈ ਆ ਉਹਨੂੰ ਲੈ ਕੇ ਉਹਨਾਂ ਦੇਖਿਆ ਔਰ ਵਿਸ਼ੇਸ਼ ਤੌਰ ਤੇ ਲੁਧਿਆਣੇ ਨਾਲ ਸੰਬੰਧ ਜਿਹੜੀ ਆ ਸਾਡੇ ਮੁਲਾਜ਼ਮ ਵਿਚਾਰੇ ਜਿਹਨਾਂ ਨੇ ਪਿਛਲੇ ਦਿਨ ਅਸੀਂ ਲੜਾਈ ਲੜੀ ਸੀ ਔਰ ਲਗਭਗ ਉਹਨਾਂ ਨੂੰ ਵਿਚਾਰਾਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਦੀ ਜਿਹੜੀ ਓਵਰਏਜ ਦੀ ਲੜਾਈ ਆ ਲਗਭਗ 2000 ਦੇ ਕਰੀਬ ਨੇ ਉਹਨਾਂ ਦੀ ਵੀ ਜਿਹੜੀ ਬੜੇ ਜਲਦ ਜਿਹੜੀ ਨਜ਼ਦੀਕ ਜਿਹੜਾ ਲੈ ਕੇ ਉਹਨਾਂ ਦਾ ਮਸਲਾ ਹੱਲ ਕਰਨ ਜਾ ਰਹੇ ਆ ਔਰ ਬਹੁਤ ਜਲਦੀ ਤੁਹਾਨੂੰ ਸਾਰਿਆਂ ਨੂੰ ਦੁਆਰਾ ਅਸੀਂ ਕਸਟ ਦੇਵਾਂਗੇ ਕਿ ਉਹਨਾਂ ਨੂੰ ਜਦੋਂ ਨਿਯੁਕਤੀ ਪੱਤਰ ਜਿਹੜੇ ਦਿੱਤੇ ਜਾਣਗੇ ਇਸ ਤੋਂ ਇਲਾਵਾ ਬਹੁਤ ਸਾਰੇ ਧਾਰਮਿਕ ਮੁੱਦੇ ਵੀ ਨੇ ਸਮਾਜਿਕ ਮੁੱਦੇ ਵੀ ਨੇ ਅਰਤਕ ਮੁੱਦੇ ਵੀ ਨੇ ਕਿਉਂਕਿ ਸਮਾਜ ਦੀ ਜਿਹੜੀ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਕਹਿ ਸਕਦਾ ਕਿ ਪੰਜਾਬ ਦਾੜਾ ਦਲਿਤਾ ਉਹ ਆਰਥਿਕ ਕੋ ਖਾਫੀ ਸਟਰੋਂਗ ਆ ਲੇਕਿਨ ਫਿਰ ਵੀ ਬਹੁਤ ਸਾਰੇ ਮਾਮਲੇ ਐਸੇ ਆ ਜਿੱਥੇ ਉਹਨਾਂ ਦੀ ਸਮੇਂ-ਸਮੇਂ ਤੇ ਮੈਨੂੰ ਲੱਗਦਾ ਉਹਨਾਂ ਦਾ ਇਨਟੱਚ ਹੋ ਕੇ ਉਹਨਾਂ ਦੇ ਮਸਲੇ ਜਿਹੜੇ ਹੱਲ ਕਰਾਉਣ ਦੇ ਵਿੱਚ ਕੋਈ ਯੋਗਦਾਨ ਜਿਹੜਾ ਪਾਇਆ ਜਾ ਸਕਦਾ ਪਰ ਦੀ ਕੋਸ਼ਿਸ਼ ਵੀ ਕਰਾਂਗਾ